ਉਸ ਟਾਈਮ ਜੀ ਰੋਟੀ ਦਾ ਟਾਈਮ ਸੀ ਜਦੋਂ ਬੰਦੇ ਦਵਾਈ ਦਿੰਦੇ ਨੇ ਇਹਨਾਂ ਦਾ ਨਰਸ ਅੰਦਰ ਸੀ ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਾ ਨਰਸ ਨੂੰ ਧੱਕਾ ਦੇ ਕੇ ਸਾਰਾ ਗੇਟ ਖੋਲ ਗਿਆ ਬੰਦਾ ਪਾ ਅੰਦਰ ਬਾਹਰ ਨਿਕਲਦਾ ਜੀ ਉਧਰ ਨਰਸ ਦੇ ਸਿਰ 'ਚ ਵੀ ਮਾਰ ਗਿਆ ਉਹ ਉਸ ਤੋਂ ਬਾਅਦ ਇੱਕ ਨਾਮ ਮੇਰੇ ਕੋ ਨਹੀਂ ਆਇਆ ਤੇ ਐ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਨਾਲ ਮੈਂ ਗिरा ਮੇਰੇ ਪੈਰ ਇੱਥੇ ਵੀ ਮੈਂ ਤਾਂ ਐਨਾਂ ਪਤਾ ਲੱਗਿਆ ਵੀ ਮੇਰੇ ਗਰਦਨ ਕੁੜੀਆ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ ਇਹਨਾਂ ਨੂੰ ਬਾਅਦ ਵਿੱਚ ਮੈਂ ਦੱਸਿਆ ਵੀ ਤੂੰ ਗਿਰ ਗਿਆ ਉਹ ਤੋਂ ਬਾਅਦ ਮੇਰੇ ਉਰੇ ਵੀ 6:00 ਵਜੇ ਐ ਸਾਈਡ ਤੇ 22-22 ਲੱਗਦੇ ਜੀ ਉਹ ਦਿਖਾਤਾ ਮੈਡਮ ਜੀ ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ ਬਾਰੇ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ ਕਿੰਨੇ ਬੱਚੇ ਲੈ ਜੀ ਹੁਣ 8 ਬੰਦੇ ਭੱਜੇ ਨੇ ਜੀ 8 ਬੰਦੇ ਭੱਜ ਗਏ ਹੈ ਕਿੱਥੋਂ ਦੇ ਨੇ ਕੁਝ ਪਤਾ ਤੁਹਾਨੂੰ ਉਹ ਆਪਣੇ ਬਾਕੀ ਉਹਨੋਂ ਸਾਰੇ ਪਿੰਡਾਂ ਦੇ ਹੀ ਨੇ ਜੀ ਕੋਈ ਅਲੇ ਦੋਲੇ ਸੰਗਰੂਰ ਦੇ ਕੋਈ ਐਨ ਡੀ ਪੀ ਐਸ ਵਾਲੇ ਨੇ ਦੂਜੇ ਵੀ ਨੇ ਜੀ ਆਮ ਵਾਲੇ ਵੀ ਨੇ ਜੀ ਅੱਛਾ ਜੀ ਕੋਈ ਇੱਕ ਸਾਰ ਮੇਰੀ ਰਿਕਵੈਸਟ ਹੈ ਜੀ ਜਿਹੜੇ ਐਨ ਡੀ ਪੀ ਐਸ ਵਾਲੇ ਨੇ ਉਹ ਆਮ ਬਦਿਆਂ ਨੂੰ ਖਰਾਬ ਕਰ ਰਹੇ ਨੇ ਉਸ ਉਹਨਾਂ ਦਾ ਦੂਜਿਆਂ ਨੂੰ ਵੀ ਭਜਾਉਣ 'ਚ ਉਹਨਾਂ ਦਾ ਹੱਥ ਹੈ ਜੀ ਅੱਛਾ ਜੀ ਠੀਕ ਹੈ ਜੀ ਤੇ ਫਿਰ ਤੁਹਾਡੇ ਹੁਣ ਕਿੰਨੀ ਇੱਕ ਸੱਟਾ ਕੀ ਕੁਛ ਮਾਰਿਆ ਉਹਨਾਂ ਨੇ ਕੀ ਮੈਂ ਮਾਦਾ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇ ਖੁੱਦ ਸੀ ਆ ਉਹ ਸਾਰਾ ਜੋ ਕੋਈ ਗਰਦ ਨਹੀਂ ਘੁੱਟਦੀ ਤੇ ਆ ਚੀਜ਼ ਨੂੰ ਕਹਿੰਦੇ ਨੇ ਮੇਰੇ ਪੈਰ ਤੇ ਮੈਨੂੰ ਤਾਂ ਮੈਂ ਗਿਰੇ ਹੀ ਮੈਨੂੰ ਨਹੀਂ ਪਤਾ ਲੱਗਾ ਵੀ ਇੱਕੋ ਦਮ ਕੀ ਜਿਵੇਂ ਇੱਕੋ ਦਮ ਕੋਈ ਚੀਜ਼ ਪਛਾਣ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਬਦ ਨਹੀਂ ਬਣ ਸਕਿਓ ਕਿਸੇ ਦੇ ਕੀ ਬਣਨਗੇ ਜੀ ਮੈਂ ਤਾਂ ਇਹੀ ਗੱਲ ਕਹਿ ਸਕਦਾ ਠੀਕ ਹੈ ਜੀ